ਸਤਿ ਸ਼੍ਰੀ ਅਕਾਲ ਦੋਸਤੋ, ਕੁਲਵੰਤ ਸਿੰਘ ਧਾਲੀਵਾਲ, World Cancer Care and Vardhman Group, ਜਿਨ੍ਹਾਂ ਨੇ ਸਾਡੇ ਨਾਲ ਸ਼ੇਕ ਹੈਂਡ ਕੀਤੇ ਹੈ ਹੁਸ਼ਿਆਰਪੁਰ ਤੇ ਕੰਢੀ ਇਲਾਕੇ ਨੂੰ ਚੈੱਕਅਪ ਕਰਨ ਦੇ ਲਈ। ਪਹਿਲਾਂ ਤਾਂ ਸਾਡੇ ਜੀ ਜਿਹੜੇ ਇਸ ਮਹੀਨੇ ਦੇ ਕੈਂਪ ਹੈ ਆ ਸਤੰਬਰ ਦੇ, ਉਹ ਤੁਸੀਂ ਲਿਸਟ ਲੈ ਲਓ ਮੇਰੇ ਤੋਂ। ਪੰਦਰਾਂ ਸਤੰਬਰ ਨੂੰ ਅਸੀਂ ਹੋਵਾਂਗੇ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਆਫਿਸ, ਗੜ੍ਹਦੀਵਾਲ, ਹੁਸ਼ਿਆਰਪੁਰ। ਉਸ ਤੋਂ ਬਿਨਾਂ ਮੈਂ ਬੇਨਤੀ ਕਰਨ ਲੱਗਾ ਸਾਰੀਆਂ ਰੋਟਰੀ ਕਲੱਬਸ, ਲਾਇਨਸ ਕਲੱਬ, ਸਭ ਸਮਾਜਿਕ ਜਥੇਬੰਦੀਆਂ, ਕਲੱਬਸ ਬਣੀਆਂ ਪਿੰਡਾਂ 'ਚ, ਕਮ ਫਾਰਵਰਡ। ਅਸੀਂ ਹਰ ਮਹੀਨੇ ਤਿੰਨ ਕੈਂਪ ਦੇਵਾਂਗੇ ਕੰਢੀ ਦੇ ਇਲਾਕੇ ਨੂੰ, ਹੁਸ਼ਿਆਰਪੁਰ ਨੂੰ, ਹਰ ਮਹੀਨੇ, ਠੀਕ ਹੈ। ਮੈਂ thanks ਕਰਦਾ ਵਰਧਮਾਨ ਗਰੁੱਪ, ਜਿਨ੍ਹਾਂ ਨੇ ਆਣ ਕੇ ਸਾਡੇ ਨਾਲ ਸ਼ੇਕ ਹੈਂਡ ਕੀਤਾ ਤੇ ਮਨੁੱਖਤਾ ਦੀ ਸੇਵਾ ਦੇ ਵਿੱਚ ਸਾਡੇ ਨਾਲ ਪੂਰਾ ਸਹਿਯੋਗ ਕਰਾ ਰਹੇ ਆ, ਠੀਕ ਹੈ। ਵਰਲਡ ਕੈਂਸਰ ਉਹ ਚੀਜ਼ ਹੈ ਜਿਹੜੀ ਕਿ ਤੁਹਾਡੇ ਦਰਵਾਜ਼ੇ ਤੇ ਸਾਡੀਆਂ ਬੱਸਾਂ ਆਣ ਖੜਨਗੀਆਂ ਕੈਂਸਰ ਦੀਆਂ। ਅੱਠ ਕਿਸਮ ਦਾ ਕੈਂਸਰ ਚੈੱਕਅਪ ਕਰਾਂਗੇ ਇਹਨਾਂ ਦੇ ਵਿੱਚ। ਕਿਹੜਾ ਕਿਹੜਾ? ਪਹਿਲਾਂ ਤਾਂ ਬੀਪੀ, ਡਾਇਬਟੀਜ਼ ਸਭ ਦਾ ਚੈੱਕਅਪ ਕਰਾਂਗੇ, ਮੂੰਹ ਦਾ ਕੈਂਸਰ, ਗਲੇ ਦਾ, ਠੀਕ ਹੈ, ਡਿਵਾਈਡ ਇਨ ਟੂ ਪਾਰਟਸ। ਔਰਤ ਦੇ ਵਿੱਚ ਦੋ ਕੈਂਸਰ ਪਾਏ ਜਾਂਦੇ ਆ ਜੋ ਕਿ ਬਹੁਤ ਹੀ ਭਿਆਨਕ ਹੈ, ਛਾਤੀ ਦਾ ਤੇ ਬੱਚੇਦਾਨੀ ਦਾ, ਠੀਕ ਹੈ। ਮੇਲ ਦੇ ਵਿੱਚ ਗਦੂਦਾਂ ਦਾ ਕੈਂਸਰ, ਜਿਹਨੂੰ ਪ੍ਰੋਸਟੇਟ ਕੈਂਸਰ ਹੈ। ਬਲੱਡ ਕੈਂਸਰ ਦੀ ਸਾਡੀ ਲੈਬ ਹੋਣੀ ਹੈ, ਬੀਐਮਡੀ ਸਭ ਦੀ ਕਰਾਂਗੇ ਹੱਡੀਆਂ ਦਾ, ਠੀਕ ਹੈ। ਐਂਡ ਜਨਰਲ ਮੈਡੀਸਨ, ਖੁੱਲਾ ਦਵਾਈ ਦਾ ਲੰਗਰ ਹੋਏਗਾ, ਜਾਗਰਤਾ ਦੇ ਪਰਚੇ, ਜਾਗਰਤਾ ਦੇ ਲੈਕਚਰ ਹੋਣਗੇ, ਠੀਕ ਹੈ। ਇਹ ਮੇਰੀ ਹੱਥ ਜੋ ਅੱਖਾਂ ਦੀਆਂ ਬੱਸਾਂ ਆਉਣਗੀਆਂ ਸਾਡੀਆਂ, ਸੱਚ ਮੈਂ ਭੁੱਲ ਹੀ ਗਿਆ ਸੀ ਦੱਸਣਾ, ਐਨਕ ਫ੍ਰੀ ਦੇਵਾਂਗੇ। ਹਰ ਕੈਂਪ ਸਾਡੀਆਂ ਅੱਖਾਂ ਦੀਆਂ ਬੱਸਾਂ ਵੀ ਪਹੁੰਚਣਗੀਆਂ ਜੋ ਨਵੀਆਂ ਤਿਆਰ ਹੋ ਰਹੀਆਂ। ਅੱਖਾਂ ਚੈੱਕਅਪ ਕਰਕੇ ਅ, ਸਾਡੇ ਪੰਜ ਛੇ ਮਿੰਟ ਉਹਦੀ ਲੰਬੀ ਲਾਈਨ ਲੱਗਦੀ ਹੈ, ਪੰਜ ਛੇ ਮਿੰਟ ਲੱਗਦੇ ਆ ਇੱਕ ਪੇਸ਼ੈਂਟ ਦੇ ਅੱਖਾਂ ਚੈੱਕਅਪ। ਜੇ ਮੇਰੀਆਂ ਅੱਖਾਂ ਇੰਗਲੈਂਡ ਚੈੱਕਅਪ ਹੁੰਦੀਆਂ, ਉਵੇਂ ਹੋਣਗੀਆਂ ਹੁਸ਼ਿਆਰਪੁਰ 'ਚ ਸਭ ਦੀਆਂ, ਠੀਕ ਹੈ। ਪਲੀਜ਼ ਤੁਸੀਂ ਵੱਧ ਤੋਂ ਵੱਧ ਫਾਇਦਾ ਲੈਣਾ। ਫ੍ਰੀ ਐਨਕ ਦੇ ਕੇ ਤੋਰਾਂਗੇ ਐਂਡ ਗੁੱਡ ਕੁਆਲਿਟੀ ਦੀ ਐਨਕ, ਜੋ ਕਿ ਮੈਂ ਖੁਦ ਲਾਉਣਾ ਹੈ, ਠੀਕ ਹੈ। ਐਂਡ ਕੋਈ ਐਵੇਂ ਨਹੀਂ ਚਲਮਾ ਕੰਮ ਨਹੀਂ ਹੋਏਗਾ। ਪਲੀਜ਼ ਵੱਧ ਤੋਂ ਵੱਧ ਫਾਇਦਾ ਲਓ ਔਰ ਨਾਂ ਲਿਖੋ ਵੀ ਸਾਡੇ ਪਿੰਡ ਪਹੁੰਚੋ ਜੀ ਆਪਣਾ, ਸਾਡੀ ਟੀਮ ਤੁਹਾਨੂੰ ਕੰਟੈਕਟ ਕਰੇਗੀ। ਫੇਰ ਵਰਧਮਾਨ ਗਰੁੱਪ ਤੇ ਵਰਲਡ ਕੈਂਸਰ ਦੀ ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦਾ। ਪਲੀਜ਼ ਸਾਨੂੰ ਕਾਲ ਕਰੋ, we waiting your call. Thank you.